ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਾਜਾਖਾਨਾ, ਇਹ ਜੈਤੋ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਪਿੰਡ, ਇੱਕ ਕਸਬਾ ਹੈ। ਕੋਟਕਪੂਰੇ ਤੋਂ ਜਦੋਂ ਬਠਿੰਡੇ ਨੂੰ ਜਾਂਦੇ ਆ, ਜਿਹੜਾ ਹਾਈਵੇ ਦੋਸਤੋ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦਾ, ਉਹ ਬਾਜੇਖਾਨੇ ਦੇ ਵਿੱਚ ਦੀ ਲੰਘਿਆ। ਤੇ ਖੇਤਾਂ ਦੇ ਵਿੱਚ ਬਾਈ ਹੋਰਿਆਂ ਦੇ ਘਰ ਹੈ ਜਿੱਥੇ ਮੈਂ ਵੀਡੀਓ ਬਣਾ ਰਿਹਾ। ਇਹਨਾਂ ਕੋਲ ਅੱਜ ਇੱਕ ਮੱਝ ਵਿਕਾਊ ਹੈ। ਪੰਜਾਬ ਦੇ ਕਹਿ ਲਓ ਜਾਂ ਪੂਰੇ ਭਾਰਤ ਦੇ ਇੱਕ ਚੈਂਪੀਅਨ ਬਰੀਡਰ ਵੀ ਰਿਹਾ ਜਿਨ੍ਹਾਂ ਦੇ ਬੁੱਲ ਦੀ ਇਹ ਧੀ ਹੈ। ਆਪਾਂ ਜਾਣਕਾਰੀ ਲਵਾਂਗੇ, ਤੁਸੀਂ ਲਾਸਟ ਤੱਕ ਵੀਡੀਓ ਦੇਖਿਓ, ਜਿਹਨੂੰ ਪਸੰਦ ਆ ਜੂਗੀ ਮੱਝ ਦੋਸਤੋ ਤਸੱਲੀ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਜਿਹੜਾ ਉਹ ਚੱਲਦਾ ਰਹਿਣਾ। ਹਜੇ ਥੋੜੀ ਕੱਚੀ ਹੈ ਮੱਝ, ਦਿਨ ਲੈਂਦੀ ਹੈ, ਪਰ ਕਿੰਨੇ ਦਿਨ ਲਊਗੀ ਜਾਂ ਕਿੰਨੇ ਦਿਨ ਬਾਕੀ ਹੈ ਉਹ ਆਪਾਂ ਨੂੰ ਬਾਈ ਹੋਰੀ ਦੱਸਣਗੇ। ਤੁਸੀਂ ਲਾਸਟ ਤੱਕ ਵੀਡੀਓ ਦੇਖ ਲਿਓ ਤੇ ਜਚੂਗੀ ਤਾਂ ਆ ਕੇ ਤੁਸੀਂ ਸੌਦਾ ਕਰ ਲਓਗੇ। ਸੋ ਆਓ ਇਨਫੋਰਮੇਸ਼ਨ ਲਈਏ, ਬਾਅਦ ਚ ਤੋਰਨ ਦੀ ਕੋਸ਼ਿਸ਼ ਕਰਾਂਗੇ। ਥੋੜਾ ਜਿਹਾ ਉੱਪਰੇ ਪਸ਼ੂ ਜਿਹੜਾ ਉੱਪਰੇ ਬੰਦੇ ਤੋਂ ਪਸ਼ੂ ਘਬਰਾ ਜਾਂਦਾ, ਪਰ ਫਿਰ ਵੀ ਵੀਡੀਓ ਤੁਹਾਨੂੰ ਕੋਸ਼ਿਸ਼ ਰਹੂਗੀ ਵਧੀਆ ਤਰੀਕੇ ਨਾਲ ਦਿਖਾ ਦਈਏ। ਸੋ ਆਓ ਡਿਟੇਲ ਪਹਿਲਾਂ ਪੁੱਛੀਏ, ਫਿਰ ਇਹਨੂੰ ਆਪਾਂ ਖੋਲ ਕੇ ਤੋਰਾਂਗੇ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਬਾਈ ਆਪਣਾ।
ਜਸਕਰਨ ਸਿੰਘ ਜੀ।
ਜਸਕਰਨ ਬਾਈ, ਅੱਜ ਇੱਕ ਆਪਾਂ ਮੱਝ ਵੇਚਣ ਲੱਗੇ ਹੋ, ਘਰ ਦੀ ਮੱਝ ਆਪਣੀ?
ਹਾਂਜੀ। ਹਾਂਜੀ, ਘਰ ਦੀ ਝੋਟੀ ਸੀ।
ਠੀਕ ਹੈ। ਅੱਛਾ ਬਾਈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਚੌਥੇ ਸੂ ਰਹੀ ਹੈ।
ਚੌਥਾ ਸੂਆ ਇਹਨੇ ਸੂਣਾ ਹੈ।
ਹਾਂਜੀ।
ਅੱਛਾ, ਇਹ ਕਿਹੜੇ ਬੁੱਲ ਦੀ ਧੀ ਹੈ ਆਪ ਇਹ?
ਖਲੀ ਦੇ ਜੀ।
ਖਲੀ ਬੁੱਲ ਦੀ ਧੀ ਹੈ।
ਹਾਂਜੀ।
ਇਹ AI ਕਰਾਈ ਸੀ ਉਸ ਮੱਝ ਦੀ, ਟੀਕਾ ਭਰਾਇਆ ਸੀ ਉਦੋਂ, ਜਾਂ ਉਹ ਕ੍ਰਾਸ ਕਰਾਈ ਸੀ ਮੱਝ ਡਾਇਰੈਕਟ?
ਡਾਇਰੈਕਟ ਕ੍ਰਾਸ ਕਰਾ ਕੇ ਲਿਆਏ ਸੀ।
ਠੀਕ ਹੈ। ਇਹਦੀ ਮਾਂ ਜਿਹੜੀ ਹੈ ਉਹ ਉੱਥੇ ਲੈ ਕੇ ਗਏ ਸੀ, ਉੱਚੀ ਰੁੜਕੀ ਹੈ ਨਾ?
ਹਾਂਜੀ। ਹਾਂਜੀ।
ਉਹਨਾਂ ਤੋਂ, ਉਹਨਾਂ ਦੇ ਖਲੀ ਬੁੱਲ ਤੋਂ ਦੱਸੋ, ਇਹ ਬਾਈ ਹੋਰੀ ਦੱਸਦੇ ਆ ਵੀ ਡਾਇਰੈਕਟ ਕ੍ਰਾਸ ਕਰਾਈ ਸੀ। ਇਹਨਾਂ ਕੋਲ ਖਲੀ ਵਾਲਾ ਪੈਂਫਲੇਟ ਵੀ ਹੈਗਾ, ਬਾਕੀ ਤੁਸੀਂ ਆ ਕੇ ਜਾਣਕਾਰੀ ਬਾਈ ਹੋਰਾਂ ਤੋਂ ਲੈ ਲਓਗੇ। ਕਿੰਨੇ ਕੁ ਦਿਨ ਲਊ ਬਾਈ ਸੂਣ ਚ?
ਇਹ 3-4 ਕੁ ਦਿਨ ਘੱਟ ਹੈ ਜੀ।
3-4 ਦਿਨ ਹਜੇ ਰਹਿੰਦੇ ਆ ਸੂਣ ਚ।
ਹਾਂਜੀ।
ਠੀਕ ਹੈ ਬਾਈ। ਅੱਛਾ, ਦੁੱਧ ਪਿਛਲੇ ਸੂਏ ਚ ਕਿੰਨਾ ਦਿੱਤਾ ਇਹਨੇ?
ਇਹ 16 ਲੀਟਰ ਦਿੱਤਾ ਜੀ।
16 ਲੀਟਰ ਦੁੱਧ ਪਿਛਲੇ ਸੂਏ ਦਿੱਤਾ।
ਡੰਗ ਦਾ ਜੀ।
ਠੀਕ ਹੈ। ਅੱਛਾ ਬਾਈ, ਇਹਦਾ ਰੇਟ ਕੀ ਰੱਖਦੇ ਹੋ, ਡਿਮਾਂਡ ਕੀ ਕਰਦੇ?
ਰੇਟ ਫੋਨ ਤੇ ਦੱਸ ਦਿੰਦੇ।
ਰੇਟ ਫੋਨ ਤੇ ਰਹੂ। ਇਹ 16 ਲੀਟਰ ਦੁੱਧ ਜਿਹੜਾ ਪੂਰੇ ਦਿਨ ਦਾ, ਮਤਲਬ ਸਵੇਰ ਸ਼ਾਮ ਦਾ ਦੁੱਧ ਦੇਣਾ ਸੀ ਨਾ?
ਹਾਂਜੀ। ਹਾਂਜੀ, ਸੁਬਾਹ ਸ਼ਾਮ ਦਾ ਜੀ।
ਠੀਕ ਹੈ। ਹੁਣ ਜਿਹੜਾ ਇਹਦੇ ਕੋਈ ਟੀਕਾ ਭਰਿਆ ਉਹਦਾ ਕੁਛ ਹੈ ਧਿਆਨ 'ਚ ਜਾਂ ਨਹੀਂ ਪਤਾ ਵੀ ਕਿਹੜਾ ਲੱਗਾ?
ਨਹੀਂ, ਉਹ ਨਹੀਂ ਧਿਆਨ 'ਚ।
ਉਹ ਨਹੀਂ ਧਿਆਨ 'ਚ।
ਹਾਂਜੀ।
ਠੀਕ ਹੈ। ਸੋ ਦੋਸਤੋ, ਇਹ ਬਾਈ ਹੋਰੀ ਦੱਸਦੇ ਆ ਵੀ ਇਹਦੀ ਮਾਂ ਉੱਚੀ ਰੁੜਕੀ ਉਹ ਬਾਈ ਹੋਰਾਂ ਕੋਲ ਲੈ ਕੇ ਗਏ ਸੀ, ਜਿਨ੍ਹਾਂ ਕੋਲ ਖਲੀ ਨਾਂ ਦਾ ਝੋਟਾ ਹੈ। ਇੱਕ ਪੈਂਫਲੇਟ ਹੈ, ਉਹਦੇ ਤੇ ਖਲੀ ਦੀ ਫੋਟੋ ਹੈ। ਬਾਕੀ ਕਨਫਰਮ ਤੁਸੀਂ ਇਹਨਾਂ ਤੋਂ ਕਰ ਲਿਓ ਜੇ, ਕਿਉਂਕਿ ਉਹਨਾਂ ਕੋਲ ਬੁੱਲ ਬਹੁਤ ਹੋਰ ਵੀ ਰਹੇ ਆ, ਪਰ ਇਹਦਾ ਜਿਹੜਾ ਮੁਹਾਂਦਰਾ ਉਹ ਇਦਾਂ ਲੱਗਦਾ ਵੀ ਜਿਵੇਂ ਖਲੀ ਤੇ ਬਿਲਕੁਲ ਦਿਸਦੀ ਹੈ ਇਹ। ਸੋ ਬਾਕੀ ਤੁਸੀਂ ਇਹਦੇ ਬਾਰੇ ਫਾਈਨਲ ਤੁਸੀਂ ਕਰੋਗੇ, ਇਨਫੋਰਮੇਸ਼ਨ ਟੋਟਲ ਮਾਲਕ ਦੱਸਦਾ ਜੋ ਆਪਾਂ ਵੀਡੀਓ ਦੇ ਵਿੱਚ ਬੋਲਦੇ ਹਾਂ।
ਹਜੇ ਦਿਨ ਇਹਦੇ ਪਏ ਆ ਦੋਸਤੋ 3 ਤੋਂ 4 ਦਿਨ ਪੂਰੇ ਹੋਣ ਚ, ਉੱਤੇ ਦਿਨ ਪਸ਼ੂ ਲੈਂਦਾ ਹੀ ਲੈਂਦਾ ਤੇ ਆਸ ਇਹੀ ਹੈ ਵੀ ਇਹ ਦਿਨ ਹਜੇ ਉੱਤੇ ਲਊਗੀ। ਥਣ ਦਾ ਸਾਈਜ਼ ਤੁਸੀਂ ਇਹਦਾ ਦੇਖ ਸਕਦੇ ਹੋ, ਮਿਲਕ ਵੇਨ ਇਹਦੇ ਅਗਲੇ ਪਾਸੇ ਵੀ ਚੰਗੀ ਆਉਂਦੀ ਹੈ। ਸੋ ਇੱਥੋਂ ਤੁਸੀਂ ਹੁਣ ਬਿਲਕੁਲ ਇਹਦਾ ਥਣ ਦਾ ਸਾਈਜ਼ ਦੇਖ ਰਹੇ ਹੋ। ਸੋ ਬਾਕੀ ਤੋਰ ਕੇ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੇ ਆਪਾਂ ਇਹਦੇ ਮੁਹਾਂਦਰੇ ਦੀ ਗੱਲ ਕਰਦੇ ਹਾਂ ਦੋਸਤੋ, ਮੈਂ ਕਿਹਾ ਸੀ ਵੀ ਇਹ ਉਹਨਾਂ ਦੇ ਝੋਟਿਆਂ ਦੇ ਨਾਲ ਹੂਬਹੂ ਮਿਲਦੀ ਜੁਲਦੀ ਹੈ, ਤਾਂ ਇਹਦੇ ਤੁਸੀਂ ਚਿਹਰੇ ਦੀ ਬਣਾਵਟ, ਸਿੰਗ ਦਾ ਡਿਜ਼ਾਈਨ ਦੇਖ ਸਕਦੇ ਹੋ। ਸੋ ਬਾਈ ਹੋਰੀ ਦੱਸਦੇ ਆ ਵੀ ਇਸ ਝੋਟੀ ਦੀ ਮਾਂ ਜਿਹੜੀ ਉੱਥੋਂ ਡਾਇਰੈਕਟ ਕ੍ਰਾਸ ਕਰਵਾ ਕੇ ਲਿਆਂਦੀ ਸੀ ਜਦੋਂ ਇਹ ਕੱਟੀ ਪੈਦਾ ਹੋਈ ਹੈ। ਚੌਥਾ ਸੂਆ ਐਤਕੀ ਸੂਣਾ, 16 ਲੀਟਰ ਦਿਨ ਦਾ ਦੁੱਧ ਇਹਨੇ ਪਿਛਲੇ ਸੂਏ 'ਚ ਦਿੱਤਾ ਹੈ। ਇਸ ਵਾਰ ਤੁਸੀਂ ਕਿੰਨਾ ਚੋਲੋਗੇ ਤੁਹਾਡੀ ਸਮਝ ਹੈ, ਰੇਟ ਫੋਨ ਤੇ ਹੈ। ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ ਬਾਈ, ਖੋਲ ਕੇ ਆਪਾਂ ਬਾਹਰਲੇ ਪਾਸੇ ਨੂੰ ਕੱਢ ਲਿਓ ਭਾਵੇਂ। ਸੋ ਹਵਾਨਾ ਦੋਸਤੋ ਹਜੇ ਭਰਨਾ ਹੈ ਕਿਉਂਕਿ ਹਜੇ ਦਿਨ ਪਏ ਆ ਮੱਝ ਦੇ, ਸੋ ਉਸ ਹਿਸਾਬ ਤੇ ਤੁਸੀਂ ਇਹਦੀ ਜੱਜਮੈਂਟ ਕਰ ਲਿਓ ਜੇ। ਮੈਂ ਥੋੜਾ ਜਿਹਾ ਜ਼ੂਮ ਤੇ ਲਾ ਲੂੰਗਾ ਤਾਂ ਕਿ ਤੁਹਾਨੂੰ ਜਿਹੜਾ ਇਹਦਾ ਹਵਾਨਾ ਉਹ ਕਲੀਅਰ ਦਿਸਦਾ ਰਹੇ। ਸੋ ਇਹ ਰੁੱਖ ਆ ਦੋਸਤੋ ਇਹਦੇ ਥਣ ਤੇ ਹਵਾਨੇ ਦਾ, ਇੱਥੋਂ ਹੁਣ ਹਵਾਨਾ ਦਿਸਦਾ, ਸਾਹਮਣੇ ਸੂਰਜ ਪੈਂਦਾ, ਉਹਦੇ ਕਰਕੇ ਥੋੜਾ ਹਵਾਨਾ ਜਿਹੜਾ ਤੁਹਾਨੂੰ ਕੇਰਾਂ ਹਨੇਰੇ ਜਿਹੇ 'ਚ ਦਿਸਿਆ ਹੋਣਾ। ਢਾਂਚਾ ਖੁੱਲਾ ਡੁੱਲਾ, ਲਈ ਚਲੋ ਅੱਗੇ ਨੂੰ ਬਾਈ। ਉਹ ਵੈਸੇ ਇਹ ਸੀਲ ਸ਼ਰੀਫ ਹੀ ਹੈ ਮੱਝ ਦੋਸਤੋ ਇਸ ਪੱਖ ਤੋਂ, ਕਿਉਂਕਿ ਹੁਣ ਤੁਰਦਿਆਂ ਤੋਂ ਕੋਈ ਓਪਰਾ ਨਹੀਂ ਮਨਾ ਰਹੀ। ਥੋੜਾ ਜਿਹਾ ਜਦੋਂ ਨੇੜੇ ਓਪਰੇ ਬੰਦਾ ਜਾਂਦਾ ਤਾਂ ਉਦੋਂ ਪਸ਼ੂ ਥੋੜਾ ਬਹੁਤ ਘਬਰਾ ਜਾਂਦਾ। ਸੋ ਦੋਸਤੋ ਇਹਦਾ ਫੇਰ ਤੁਸੀਂ ਹਵਾਨਾ ਇੱਥੋਂ ਜੱਜਮੈਂਟ ਕਰੋ। ਹੁਣ ਬੈਕ ਸਾਈਡ ਤੋਂ ਸੂਰਜ ਪੈ ਰਿਹਾ ਤੇ ਢਾਂਚਾ ਜਿਹੜਾ ਉਹ ਮੱਝ ਦਾ ਕਾਫੀ ਚੰਗਾ ਦਿਸਦਾ। ਲਿਆਓ ਬਾਈ ਵਾਪਸ, ਐ ਨੂੰ ਦੀ ਜਾਇਓ ਸੂਏ ਵੱਲ ਨੂੰ। ਸੋ ਇਹ ਮੱਝ ਅੱਜ ਦੀ ਵੀਡੀਓ 'ਚ ਵਿਕਰੀ ਵਾਲੀ ਤੁਹਾਨੂੰ ਦਿਖਾ ਰਹੇ ਹਾਂ, ਜਿਹਨੂੰ ਜਚੇ ਉਹ ਵੀਰ ਕਾਲ ਇਹਨਾਂ ਨੂੰ ਕਰ ਸਕਦਾ। ਚੰਗੀ ਕੀਮਤ ਦੇ ਵਿੱਚ ਹੀ ਮਿਲਣੀ ਹੈ ਦੋਸਤੋ, ਇਹ ਗੱਲ ਕਨਫਰਮ ਕਰ ਦਿੰਦਾ ਪਹਿਲਾਂ ਹੀ। ਸੋ ਦੋਸਤੋ ਫੇਰ ਤੁਹਾਨੂੰ ਇਹਦਾ ਹਵਾਨਾ ਇੱਥੇ ਖੜੀ ਮੱਝ ਜ਼ਿਆਦਾ ਵਧੀਆ ਦਿਖਾ ਲੈਂਦੀ ਹੁੰਦੀ, ਕਿਉਂਕਿ ਜਦੋਂ ਆਸੇ-ਪਾਸੇ ਨੂੰ ਜਾਊ ਤਾਂ ਚਾਨਣ ਇੱਕਸਾਰ ਹੈ। ਸੋ ਇਹਦੇ ਨਾਲ ਤੁਸੀਂ ਇਹਦੇ ਹਵਾਨੇ ਦੀ ਜੱਜਮੈਂਟ ਕਰ ਲਓ। ਇਸ ਸਾਈਡ ਤੋਂ ਵੀ ਮਿਲਕ ਵੇਨ ਚੰਗੀ ਆਉਂਦੀ ਹੈ। ਬਾਕੀ ਹੁਣ ਜੇ ਆਪਾਂ ਖੜੀ ਦਾ ਰੁੱਖ ਦੇਖਦੇ ਹਾਂ ਤਾਂ ਹਵਾਨਾ ਇਦਾਂ ਲੱਗਦਾ ਵੀ ਪਿੱਛੋਂ ਪੂਰਾ ਤਾਂਹ ਤੱਕ ਚੱਕੂਗੀ ਤੇ ਅਗਲੇ ਪਾਸੇ ਨੂੰ ਵੀ ਹਵਾਨਾ ਇਹਨੇ ਪੂਰਾ ਬਣਾ ਜਾਣਾ। ਹਜੇ ਇਹ ਥੋੜੀ ਕੱਚੀ ਦਿਸਦੀ ਹੈ, ਕੋਈ ਪੁੜਾ ਵੀ ਬਹੁਤਾ ਨਿਵਿਆ ਨਹੀਂ ਦਿਸ ਰਿਹਾ ਤੇ ਦਿਨ ਵੀ ਹਜੇ 3 ਤੋਂ 4 ਬਾਈ ਹੋਰੀ ਦੱਸਦੇ ਸੀ ਵੀ ਇਹਦੇ ਪੈਂਡਿੰਗ ਹੈ 10 ਮਹੀਨੇ ਪੂਰੇ ਹੋਣ ਚ, ਉੱਤੇ ਕਿੰਨੇ ਕੁ ਲੈ ਜੂਗੀ ਉਹ ਹਜੇ ਬਾਅਦ ਦੀ ਗੱਲ ਹੈ। ਸੋ ਇੱਕ ਹੀ ਨਗ ਅੱਜ ਦੀ ਵੀਡੀਓ 'ਚ ਵਿਕਰੀ ਵਾਲਾ ਤੇ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ। ਨੰਬਰ ਸਕਰੀਨ ਉੱਤੇ ਬਾਈ ਹੋਰਾਂ ਦਾ ਚੱਲੀ ਜਾਂਦਾ ਜਿਹੜੇ ਤੇ ਕਾਲ ਕਰਨੀ ਹੈ। ਆਸੇ-ਪਾਸੇ ਨੂੰ ਜਾਂਦੀ ਤੇ ਹਵਾਨਾ ਥੋੜਾ ਜਿਹਾ ਜ਼ਿਆਦਾ ਧਿਆਨ ਮਾਰਿਓ, ਕਿਉਂਕਿ ਹਜੇ ਤਿਆਰ ਹਵਾਨਾ ਇਸ ਹਿਸਾਬ ਤੇ ਹੈ, ਤੁਸੀਂ ਇਹਦੀ ਜੱਜਮੈਂਟ ਇੱਥੋਂ ਕਰ ਸਕਦੇ ਹੋ। ਸੋ ਇੱਕ ਹੀ ਨਗ ਸੀ ਦੋਸਤੋ, ਧੰਨਵਾਦ ਵੀਡੀਓ ਦੇਖਣ ਵਾਸਤੇ।
ਸੋ ਹੁਣ ਗੋਹਾ ਕਰਦਾ ਪਸ਼ੂ ਹਵਾਨਾ ਹੋਰ ਚੰਗੀ ਤਰ੍ਹਾਂ ਦਿਖਾ ਲੈਂਦਾ। ਇਹ ਰੁੱਖ ਆ ਦੋਸਤੋ ਇਹਦੇ ਹਵਾਨੇ ਦਾ ਹੁਣ ਦਾ। ਸੋ ਇੱਕ ਹੀ ਨਗ ਸੀ ਅੱਜ ਦੀ ਵੀਡੀਓ ਦੇ ਵਿੱਚ। ਬਹੁਤ ਮਿਹਰਬਾਨੀ ਇਸ ਵੀਡੀਓ ਨੂੰ ਦੇਖਣ ਵਾਸਤੇ। ਮੱਝ ਜਿਹਨੂੰ ਜੱਚਦੀ ਹੈ, ਥਣ ਵੀ ਕਲੀਅਰ ਦਿਖਾਏ ਹੈ ਤੇ ਹਵਾਨਾ ਵੀ ਕਲੀਅਰ ਦਿਖਾਇਆ, ਬਾਕੀ ਢਾਂਚਾ ਜਿਹੜਾ ਉਹ ਵੀਡੀਓ 'ਚੋਂ ਸਮਝ ਆ ਹੀ ਰਿਹਾ। ਮਿਹਰਬਾਨੀ।